ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰੀਆ, ਅੱਜ ਜਿਹੜੀ ਆਪਾਂ Bhai Sukhdev Singh Dalla ਜੀ ਉਹਨਾਂ ਦੀ ਇੱਕ ਵੀਡੀਓ ਲੈ ਕੇ ਆਏ ਆ ਤੇ ਵੀਡੀਓ ਦਾ ਟਾਈਟਲ ਇਹ ਕਿ ਜਿਹੜਾ Sikhism ਦੇ ਵਿੱਚ ਜਿਹੜੀਆਂ ਚੀਜ਼ਾਂ ਖਰਾਬੀ ਪੈਦਾ ਕਰ ਰਹੀਆਂ ਨੇ ਜਾਂ ਜਿਹਦੀ ਵਜ੍ਹਾ ਤੋਂ Sikhism ਦੀ ਬਰਬਾਦੀ ਹੋ ਰਹੀ ਹੈ, ਉਹਨਾਂ ਦੀ ਉਹ ਨਿਸ਼ਾਨਦੇਹੀ ਕਰ ਰਹੇ ਨੇ ਇਸ ਵੀਡੀਓ 'ਚ। ਤੇ ਹੁਣ ਆਪਾਂ ਜਲਦੀ ਨਾਲ ਵੀਡੀਓ ਸ਼ੁਰੂ ਕਰਦੇ ਹਾਂ।
ਸ਼ਹੀਦਾਂ ਦੀਆਂ ਵਾਰਾਂ ਗਾਈਆਂ, ਬੰਦ ਬੰਦ ਕਟਾਇਆ, ਉਹਨਾਂ ਨੂੰ ਤੇ ਕੋਈ ਜਾਣਦਾ ਨਹੀਂ। ਤੇ ਜਿਹੜੇ ਬੰਦੇ ਨੇ ਸਾਰੀ ਜ਼ਿੰਦਗੀ ਗੰਦ ਗਾਇਆ, ਗੰਦੇ ਗੀਤ ਗਾਏ, ਉਹਨੂੰ ਫੇਰ ਸਟਾਰ ਬਣਾਤਾ ਲਿਆ ਕੇ। ਤੇ ਸਾਡੇ ਜਵਾਕਾਂ ਨੂੰ ਉਹਦੇ ਪਤਾ ਹੀ ਲੱਗਣਾ ਉਹਦਾ। ਤੇ ਸਾਡੇ ਵੱਲੇ ਉਹ ਕਹਿੰਦੇ ਬਾਪੂ ਨੂੰ ਭੇਜ ਦਿਓ ਭੋਗ ਤੇ। ਉਹ ਮੈਨੂੰ ਅਜੇ ਵੀ ਯਾਦ, ਮੈਂ 8ਵੀਂ ਚ ਪੜ੍ਹਦਾ ਸੀ ਤੇ ਗੁੱਸਾ ਨਾ ਕਰਿਓ, ਮੈਂ ਕਥਾ ਆਰੰਭ ਕਰਨੀ, ਦੋ ਚਾਰ ਦਿਲ ਦੀਆਂ ਗੱਲਾਂ ਕਰ ਲਾਂ। ਤੇ 10 ਰੁਪਈਏ ਇਦਾਂ ਪਾਟੇ ਜੋੜੇ, ਮੈਂ ਸੱਚਾਈ ਕਹਿਣਾ, ਸਾਡੀ ਸਿੱਖੀ ਡੁੱਬੀ ਕਿਉਂ? ਉਹ ਦੁਕਾਨ ਵਾਲੇ ਨੇ ਮੋੜ ਤੇ, ਸੌਜੀ ਵਾਲੇ ਨੇ ਮੋੜ ਤੇ, ਹਲਵਾਈ ਨੇ ਮੋੜ ਤੇ, ਤੇ ਸਾਡੀ ਦਾਦੀ ਬੈਠੀ ਤੇ ਉਹ ਲਿਆ ਕੇ ਅਸੀਂ ਸੁੱਟ ਤੇ, ਤੇ ਕਹਿੰਦੀ ਪੁੱਤ ਮੈਨੂੰ ਫੜਾ ਦੇ। ਮੈਂ ਕਿਹਾ ਬੀਬੀ ਇਹ ਨਹੀਂ ਚੱਲਦੇ, ਖਰਾਬ ਆ। ਕਹਿੰਦੀ ਮੈਂ ਚਲਾ ਲੈਣੇ। ਮੈਂ ਕਿਹਾ ਕਿੱਥੇ ਚਲਾਉਣੇ ਆ? ਕਹਿੰਦੇ ਗਵਾਂਢੀਆਂ ਦੇ ਭੋਗ ਪੈਣਾ ਹੈ ਤੇ ਮੈਂ ਉੱਥੇ ਜਾਣਾ ਵਾ ਤੇ ਮੱਥਾ ਟੇਕੂੰਗੀ, ਲਿਆਓ। ਇੱਥੋਂ ਵੇਖੋ ਪਤਾ ਲੱਗਦਾ ਸਾਡਾ ਮਾਈਂਡ ਗੁਰੂ ਗ੍ਰੰਥ ਸਾਹਿਬ ਨੂੰ ਕੀ ਸਮਝਦਾ। ਵੇਖੋ ਅਸੀਂ ਕੀ ਸਮਝ ਰਹੇ ਹਾਂ। ਇੱਕ ਬੰਨੇ ਕਹਿੰਦੇ ਗੁਰਬਾਣੀ ਉੱਤਮ ਆ, ਮੈਂ ਸਭ ਤੇ ਵੱਡਾ ਸਤਿਗੁਰ ਨਾਨਕ ਆ, ਤੇ ਫਿਰ ਜੇ ਵੱਡਾ ਵਾ ਤੇ ਫਿਰ ਨੀਚ ਪੁਣਾ ਕਿਉਂ ਅੰਦਰ ਰੱਖਿਆ? ਆਖੋ ਸਤਨਾਮ। ਤੇ ਇਹ ਗੱਲ ਨੂੰ ਫੀਲ ਕਰਿਓ, ਮੈਂ ਵੀ ਕਰਦਾ ਰਹਿਣਾ। ਇੱਕ ਬੰਨੇ ਅਸੀਂ ਕਹਿੰਦੇ ਸਾਡਾ ਮਾਲਕ ਹੈ, ਮਾਲਕ ਛੱਡੋ, ਹੁਣ ਮੇਰੀ ਜਨਾਨੀ ਘਰ ਵਾਲੀ ਹੈ, ਜੋ ਕਵੇ ਮੈਂ ਕਰਦਾ। ਆਖੋ ਸਤਨਾਮ ਸ੍ਰੀ। ਇਸ ਕਰਕੇ ਅੱਜ ਸਿੱਖ ਕੌਮ ਦੇ ਨਿੱਕੇ ਨਿੱਕੇ ਬੱਚੇ ਵੀ ਵੇਂਹਦੇ ਐ ਵੀ ਇਸ ਘਰ ਦੇ ਵਿੱਚ ਕੁਝ ਨਹੀਂ ਰਹਿ ਗਿਆ ਲੜਾਈ ਤੋਂ ਸਿਵਾਏ। ਕਿੰਨਾ ਸੋਹਣਾ ਸ਼ਬਦ ਸੀ ਗੁਰਦੁਆਰਾ, ਇਹਦੀ ਡੈਫੀਨੇਸ਼ਨ ਕੀ? ਉਹ ਬਾਪੂ ਨੂੰ ਪੁੱਛਿਆ, ਕਹਿੰਦੇ ਬਾਪੂ ਜੀ ਕਿੰਨੇ ਗੁਰਦੁਆਰੇ ਪਿੰਡ? ਕਹਿੰਦੇ 9 ਹੈਗੇ ਆ, ਇੱਕ ਹੋਰ ਬਣਾਉਣਾ। ਆਖੋ ਸਤਨਾਮ। ਐਡਾ ਐਡਾ ਮੋਟਾ ਸਰੀਆ ਪਾਤਾ, ਜੇ ਕਹਿ ਦਿਓ ਲਾਈਵ ਚੱਲਣ ਦਿਆ ਵਾ, ਗੱਲ ਅੱਜ ਕੱਲ੍ਹ ਮਿੰਟ 'ਚ ਨਿਕਲਦੀ, ਆਖੋ ਸਤਨਾਮ, ਹੈਨਾ? ਤੇ ਕਿੱਡੀ ਵੇਖੋ ਹੈਰਾਨੀ ਦੀ ਗੱਲ ਹੈ ਵੀ ਕਰੋੜਾਂ ਰੁਪਈਏ ਖਰਾਬ ਕਰ ਰਹੇ ਸੀ। ਤੁਸੀਂ ਸੁਲਤਾਨਪੁਰ ਜਾਂਦੇ ਨਾ, ਤੁਸੀਂ ਪਤਵੰਤੇ ਹੋ, ਪੜ੍ਹੇ ਲਿਖੇ ਮੇਰੇ ਪਿਓਆਂ ਸਮਾਨ ਜੇ, ਜਦੋਂ ਹੱਟ ਸਾਹਿਬ ਜਾਓਗੇ ਤੇ ਖੱਬੇ ਹੱਥ ਨਿਗਾਹ ਮਾਰਿਓ, ਕਿੰਨੇ ਕਰੋੜ ਰੁਪਈਆ ਜਿਹੜਾ ਖੂਹ 'ਚ ਪਿਆ, ਕੱਖ ਨਹੀਂ ਬਣਿਆ। ਉਹ ਪੈਸੇ ਮੋਗੇ ਤੇ ਉਹ ਹੱਥ ਜੋੜੇ ਵੀ ਬਾਬਾ ਜੀ ਬਸ ਕਰ ਦੋ, ਤੇ ਉਹ ਕਿਸੇ ਕੰਮ ਆਇਆ? 2 ਕਮਰੇ ਸਰਦਾਰ ਜੀ ਤਿਆਰ ਕੀਤੇ ਹੋਣ ਤੇ ਸਾਲ ਦੀ 2 ਲੱਖ ਦੀ ਦਵਾਈ ਵਿੱਚ ਪਾ ਦਿਓ, ਕੋਈ ਗਰੀਬ ਲਵੇ ਤੇ ਕਵੇ ਧੰਨ ਨਾਨਕ ਤੇਰੀ ਵੱਡੀ ਕਮਾਈ। ਉਹ ਕਿੱਥੇ ਕਮਾਈ ਲਾਤੀ? ਵਿਦੇਸ਼ਾਂ 'ਚ ਮੁੰਡੇ ਸਾਡੇ ਪੈਸੇ ਭੇਜੀ ਜਾਂਦੇ, ਕੋਈ 5 ਲੱਖ, ਕੋਈ 2 ਲੱਖ। ਪੁੱਛ ਕੇ ਵੇਖਿਓ, ਐਡਾ ਵੱਡਾ ਮੇਰੇ ਨਾਨਕ ਦਾ ਸ਼ਹਿਰ ਹੋਵੇ ਜਿੱਥੇ 14 ਸਾਲ 9 ਮਹੀਨੇ 13 ਦਿਨ ਰੱਬ ਬੈਠਾ ਹੋਵੇ, ਕਿਸੇ ਪੰਜੀ ਦਾ ਵੀ ਸੁੱਖ ਹੈਗਾ ਉੱਥੇ?
ਕੋਈ ਸਕੂਲ ਹੈਗਾ ਆਪਣਾ ਜਿੱਥੇ 13 ਰੁਪਈਏ ਫੀਸ ਹੋਵੇ ਦਾਖਲਾ, ਜਾਂ ਕੋਈ ਹਸਪਤਾਲ ਆਪਣਾ ਬਾਬੇ ਦਾ, ਜਾਂ ਕੋਈ ਯੂਨੀਵਰਸਿਟੀ, ਕੀ ਸਾਡੇ ਕੋਲ? ਉਹ ਬਜ਼ੁਰਗ ਨੂੰ ਪੁੱਛਿਆ ਵੀ ਪਾਪਾ ਜੀ ਵੀ ਤੁਹਾਡੀ 70 ਸਾਲ ਉਮਰ, ਦਾੜਾ ਚਿੱਟਾ, ਤੁਸੀਂ ਤੇ ਬੜੇ ਭੋਗਾਂ ਤੇ ਗਏ ਹੋਵੋਗੇ। ਤੇ ਕਹਿੰਦਾ ਪੁੱਤ ਜਾਈਦਾ ਏ। ਕਹਿੰਦਾ ਸਤਨਾਮ ਦਾ ਮਤਲਬ ਕੀ ਆ? ਇਹ ਤਾਂ ਮੋਢੀ ਆ, ਬਾਕੀ ਬਾਣੀ ਛੱਡ ਦਿਓ ਸਾਰੀ, ਵੀ ਸਤਨਾਮ ਕਿਹਨੂੰ ਕਹਿੰਦੇ? ਉਹਨੇ ਕਿਹਾ ਪੁੱਤਰਾ ਝੂਠ ਆਪਾਂ ਮਾਰਨਾ ਨਹੀਂ, ਆਪਾਂ ਤੇ ਕਹਿੰਦਾ ਸਮਾਵਤੀ ਤੇ ਜਾਈਦਾ ਸੰਗਰਾਂਦ ਤੇ ਕਿਤੇ ਮੱਸਿਆ ਤੇ ਬਾਬੇ ਜਦੋਂ ਦੇਗ ਵੰਡਦੇ ਆ ਨਾ ਤੇ ਉਦੋਂ ਕਹਿੰਦੇ ਹੁੰਦੇ ਸਤਨਾਮ ਵਾਹਿਗੁਰੂ ਬੋਲੋ। ਤੇ ਅਸੀਂ ਕਹਿੰਦਾ ਉਹ ਦੇਗ ਛਕ ਲਈਦੀ ਆ ਤੇ ਜਿਹੜਾ ਘਿਓ ਦਾੜੇ ਨੂੰ ਲਾ ਦਈਦਾ ਤੇ ਆ ਜਾਈਦਾ, ਪੁੱਤ ਮੈਨੂੰ ਨਹੀਂ ਪਤਾ। ਇਹ ਕਿੱਡਾ ਦੁਖਾਂਤ ਆ ਵੀ ਜਿਹੜੇ ਬੰਦੇ ਨੂੰ ਸਾਈਕਲ ਚਲਾਉਣਾ ਨਹੀਂ ਆਉਂਦਾ ਉਹਨੂੰ ਪਲੇਨ ਤੇ ਕਿਸ ਤਰ੍ਹਾਂ ਤੁਸੀਂ ਪਾਇਲਟ ਬਣਾ ਦੋਗੇ। ਇਹ ਗੱਲਾਂ ਕਿਹਨੇ ਸਿਖਾਉਣੀਆਂ ਸੀ? ਗੁਰੂ ਦੁਆਰੇ ਹੋਏ ਸੋਝੀ ਪਾਏ ਸੀ। ਇਹ ਸ਼ਬਦ ਦੀ ਵਿਚਾਰ ਆਪਾਂ ਕਰ ਰਹੇ ਹਾਂ। ਚਲੇ ਜਾਣਾ ਆਪਾਂ, ਜਿੱਦਾਂ ਵੀਰ ਫੋਟੋ ਲੱਗੀ ਏਦਾਂ ਆਪਣੀ ਵੀ ਲੱਗ ਜਾਣੀ। ਆਖੋ ਸਤਨਾਮ। ਸਾਰਿਆਂ ਦੇ ਭੋਗ ਪੈਣੇ ਮਿੱਤਰੋ, ਘਬਰਾਓ ਨਾ। ਇਹਨਾਂ ਵਾ ਵੀ ਡਿਊਟੀ ਲੱਗੀ, ਕੋਈ ਲੱਕੜ ਦਾ ਕੰਮ ਕਰਦਾ, ਕੋਈ ਲੋਹੇ ਦਾ ਕਰਦਾ, ਕੋਈ ਦਰਜੀ ਆ, ਤੇ ਸਾਡੀ ਡਿਊਟੀ ਮਹਾਰਾਜ ਨੇ ਲਾਈ ਵੀ ਸੰਗਤ ਨੂੰ ਬਚਨ ਕਥਾ ਦੇ ਸੁਣਾਉਣੇ। ਇਹ ਸਾਰੀਆਂ ਧੁਰੋਂ ਲੱਗੀਆਂ। ਆਪਾਂ ਕਥਾ ਕਰ ਰਹੇ ਸੀ ਆਪੇ ਭਾਂਡੇ ਸਾਜਿਆਂ ਨਾ, ਆ ਸਾਰੇ ਭਾਂਡੇ ਉਹਦੇ ਬਣਾਏ ਆ, ਆਪੇ ਪੂਰਨ ਦੇ ਨੱਕ ਲਾਇਆ, ਅੱਖਾਂ ਲਾਈਆਂ, ਆ ਦਿਲ ਦਾ ਇੱਕ ਵਾਲ ਜਿਹਾ ਬੰਦ ਹੋ ਜੇ ਭਰਾਵਾ, 7 ਲੱਖ ਮੰਗਦੇ ਡਾਕਟਰ, ਆਖੋ ਸਤਨਾਮ। ਬਾਈਪਾਸ ਸਰਜਰੀ ਦਾ ਮੇਰੇ ਰੱਬ ਨੇ ਕਿੰਨਾ ਕੁਝ ਫ੍ਰੀ ਦਿੱਤਾ। ਅਜੇ ਵੀ ਕਹਿਣਗੇ ਬਾਬਾ ਨਾਮ ਕਾਹਤੋਂ ਜਪਣਾ? ਕਈ ਬੜਾ ਜਿੱਦ ਆ। ਮਹਾਰਾਜ ਸੁਖਮਨੀ ਸਾਹਿਬ ਚ ਕਹਿੰਦੇ ਰਮਈਆ ਕੇ ਗੁਣ ਚੇਤ ਪ੍ਰਾਨੀ ਕਵਣ ਮੂਲ ਤੇ ਜਿਨ ਤੂੰ ਸਾਜ ਸਵਾਰ ਸਿੰਗਾਰਿਆ ਗਰਭ ਅਗਨ ਮੈਂ। ਕਹਿੰਦੇ ਵੇ ਹੋਏ ਰੱਬ ਨੇ ਤੈਨੂੰ ਕਿੱਡੀ ਪ੍ਰਾਪਰਟੀ ਦਿੱਤੀ ਮੱਖਣਾ, ਜੇ ਕੋਈ ਘੜੀ ਦੇ ਦੇ ਤੈਨੂੰ ਤੇ ਆਖੀਦਾ ਮੈਨੂੰ ਗਿਫਟ ਦਿੱਤਾ, ਤੇ ਜਿਹੜੇ ਗੁੱਟ ਤੇ ਬੱਧਾ ਗਿਫਟ ਉਹ ਗੁੱਟ ਜਿਹਨੇ ਦਿੱਤਾ ਉਹ ਕਿੱਡਾ ਹੋਊਗਾ। ਕੋਈ ਚੈਨੀ ਦੇ ਦੇ ਸੋਨੇ ਦੀ, ਭੈਣਾਂ ਬੈਠੀਆਂ ਤੇ ਆਪਾਂ ਆਖੀਦਾ ਮੈਨੂੰ ਗਿਫਟ ਦਿੱਤਾ ਮੇਰੇ ਮਾਸੀ ਨੇ, ਮੇਰੀ ਮਾਸੀ ਦੇ ਪੁੱਤ ਨੇ। ਕਹਿੰਦੇ ਜਿਹੜੇ ਗਲੇ 'ਚ ਗਿਫਟ ਪਾਇਆ ਉਹ ਤੇ ਧੰਨਵਾਦ ਕਰੀ ਜਾਂਦਾ, ਜਿਹਨੇ ਗਲਾ ਦਿੱਤਾ ਉਹਦੇ ਕੋਲ ਬਹਿੰਦਾ ਹੀ ਨਹੀਂ, ਭੱਜਦਾ ਬਾਹਰ ਨੂੰ ਸੱਜਣਾ ਮਿੱਤਰਾਂ ਕੋ, ਮਾਸੀ ਕੋ 2 ਘੰਟੇ, ਭੂਆ ਕੋ 4 ਘੰਟੇ, ਨਾਨੀ ਕੋ 5 ਦਿਨ, ਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਚੱਲਦਾ ਮੱਥਾ ਟੇਕ ਕੇ ਚੱਲ ਬਾਹਰ। ਆਖੋ ਸਤਨਾਮ। ਜੀ ਨਹੀਂ ਕਰਦਾ ਬਹਿਣ ਨੂੰ ਸਾਡਾ ਬਾਣੀ ਕੋਲੇ। ਆ ਵੀ ਆਪਾਂ ਤਾਂ ਬੈਠੇ ਆ ਵੀ ਆਪਣੀ ਰਿਸ਼ਤੇਦਾਰੀ ਆ, ਆਪਾਂ ਭੋਗ ਤੇ ਆਏ ਆ, ਤੇ ਜਦੋਂ ਆਪਾਂ ਮਰਨਾ ਫੇਰ ਹੀ ਇਹ ਆਉਣਗੇ ਵਿਚਾਰੇ। ਇਹ ਸਰੀਕਾ ਵਾ ਜੀ। ਸੱਚੇ ਦਿਲੋਂ ਇਮਾਨਦਾਰੀ ਨਾਲ ਦੱਸਿਓ, ਕਦੇ ਆਪਣੇ ਗੁਰੂ ਘਰ ਜਾ ਕੇ ਰੋਜ਼ ਏਦਾਂ 1 ਘੰਟਾ ਬੈਠੇ, ਕਿਤੇ ਕਥਾ ਸੁਣੀ?
ਆ ਰਿਸ਼ਤੇਦਾਰੀ ਨੂੰ ਆਏ ਆ, ਉਹ ਵੀ ਤਾਂ ਕਰਕੇ ਵੀ ਆਪਣਾ ਰਿਸ਼ਤੇਦਾਰ ਭਾਈਚਾਰਕ ਸਾਂਝ ਹੈ, ਨਹੀਂ ਤੇ ਆਪਾਂ ਕਦੇ ਨਾ ਇੱਥੇ ਬਹਿੰਦੇ। ਆਖੋ ਸਤਨਾਮ। ਆ ਤੁਹਾਡੇ ਪਿੰਡ ਕਈ ਵਾਰੀ ਗੁਰਦੁਆਰੇ ਸਾਂਝਾ ਸਮਾਗਮ ਹੁੰਦਾ, ਸਾਰੇ ਪਿੰਡਾਂ 'ਚ 5 ਬੀਬੀਆਂ 4 ਬੰਦੇ ਹੁੰਦੇ, ਕੋਈ ਨਹੀਂ ਆਉਂਦਾ। ਉਹ ਕਹਿੰਦੇ ਸਾਂਝਾ ਅਸੀਂ ਕਿਹੜਾ, ਰਿਸ਼ਤੇਦਾਰੀ ਕਰਕੇ ਆਏ ਆ। ਗੁਰੂ ਦੇ ਨਾਲ ਰਿਸ਼ਤੇਦਾਰੀ ਰੱਖੋ। ਤਿੰਨ ਸੱਜਣ ਨੇ। ਪਹਿਲਾ ਸੱਜਣ ਹੈ ਪੈਸਾ। ਇਸ ਵੇਲੇ ਜਿਸ ਬੰਦੇ ਕੋਲ ਪੈਸਾ ਨਹੀਂ, ਨਾ ਉਹਨੂੰ ਘਰ ਦੇ ਪੁੱਛਦੇ ਤੇ ਨਾ ਬਾਹਰ ਦੇ। ਆਖੋ ਸਤਨਾਮ ਸ੍ਰੀ। ਤੇ ਦੂਜਾ ਸੱਜਣ ਹੈ ਸਾਡਾ ਸਰੀਰ। ਇੱਕ ਵੀਡੀਓ ਮੈਂ ਵੇਖੀ, ਪਤਾ ਨਹੀਂ ਕਿੱਥੋਂ ਦੀ, ਉਹ ਬਜ਼ੁਰਗ ਦਾ ਸਰੀਰ ਬੜਾ ਭਾਰਾ ਹੋ ਗਿਆ ਤੇ ਉਹਦੇ ਕੀੜੇ ਪੈ ਗਏ ਤੇ ਕੀੜੇ ਥੱਲਿਓਂ ਮੰਜੇ ਦੇ ਨਿਕਲਦਾ ਤੇ ਉਹ ਵਿਚਾਰਾ ਇੰਨਾ ਰੋਂਦਾ, ਕਹਿੰਦਾ ਓਏ ਰੱਬਾ, ਓਏ ਮੈਨੂੰ ਲੈ ਜਾ, ਓਏ ਓਏ ਮੇਰੇ ਤੇ ਪੜਦਾ। ਮੈਂ ਤਾਂ ਵੇਖਿਆ ਘਬਰਾਹਟ ਹੋ ਗਈ ਤੇ ਨਾਲ ਹੀ ਚੇਤਾ ਆ ਗਿਆ, ਕਰ ਬੰਦੇ ਤੂੰ। ਉਹ ਕਹਿੰਦਾ ਬੱਚੇ ਮੇਰੇ ਬਾਹਰ ਚਲੇ ਗਏ ਆ, ਫੋਨ ਨਹੀਂ ਚੱਕਦੇ, ਮੇਰੀ ਘਰ ਵਾਲੀ ਮੇਰਾ ਜੀਵਨ ਸਾਥੀ ਉਹ ਵੀ ਡੈਥ ਹੋ ਗਈ ਤੇ ਮੈਂ ਇਕੱਲਾ ਤੇ ਮੈਨੂੰ ਕੋਈ ਨਹੀਂ ਸਾਂਭਦਾ ਓਏ। ਵੇਖੋ ਇੱਕ ਆ ਜਿਹੜੀ ਬਾਹਰ ਦੀ ਪੈ ਗਈ ਨਾ ਮਾਰ ਆਪਾਂ ਨੂੰ, ਗੁੱਸਾ ਨਾ ਕਰਿਓ, ਠੀਕ ਹੈ ਬਾਹਰ ਨੇ ਬੜਾ ਕੁਝ ਦਿੱਤਾ ਪਰ ਖੋਇਆ ਵੀ ਬੜਾ ਕੁਝ। ਆਖੋ ਸਤਨਾਮ। ਤਰੱਕੀ ਤਾਂ ਮਿਲ ਗਈ ਪਰ ਖੁੱਸ ਗਿਆ ਭੈਣਾਂ ਭਰਾ ਸੱਜਣ ਮਿੱਤਰ ਗੁਰਦੁਆਰਾ ਗੁਰੂ ਕੀ ਸਿੱਖਿਆ। ਆ ਪੱਛਮੀ ਸੱਭਿਅਤਾ ਸਾਰੀ ਲਿਆ ਕੇ ਪੰਜਾਬ 'ਚ ਸੁੱਟ ਦਿੱਤੀ। ਆਖੋ ਸਤਨਾਮ। ਨੰਗੇ ਕਰਤੇ ਲੋਕ। ਵਿਦੇਸ਼ਾਂ 'ਚ ਫਰਕ ਹੈ ਜੇ ਆਸੇ ਪਾਸੇ, ਆਪਣੇ ਤੇ ਵੇਖੋ ਕਿੰਨਾ ਬੁਰਾ ਹਾਲ ਹੈ। ਇਹ ਸਾਰਾ ਬਾਹਰ ਦੀ ਦੇਣ। ਆਖੋ ਸਤਨਾਮ। ਜੇ ਬਾਹਰ ਨੇ ਕੋਠੀਆਂ ਦਿੱਤੀਆਂ, ਗੱਡੀਆਂ ਦਿੱਤੀਆਂ, ਡਿਵੈਲਪਮੈਂਟ ਦਿੱਤੀ ਤੇ ਬੇੜਾ ਵੀ ਬਿਠਾਇਆ ਨਾਲ ਨਾਲ। ਜਿਹੜੀ ਸਾਡੀ ਗੁਰਮਤ ਸੀ ਉਹ ਖੋਹ ਕੇ ਲੈ ਗਏ। ਆਖੋ ਸਤਨਾਮ। ਮਾੜੇ ਤੋਂ ਮਾੜਾ ਬੰਦਾ, ਗੁੱਸਾ ਨਾ ਕਰਿਓ, ਇੱਕ ਮਾਂ ਪਿਓ ਤੁਰ ਜਾਂਦਾ, ਇੱਕ ਅਸੀਂ ਪਕੌੜੇ ਕੱਢ ਕੇ ਖਵਾਉਣੇ, ਇਹ ਮਰਗ ਤੇ ਵਾਜਬ ਨਹੀਂ ਹੈ। ਗੁਰਦੁਆਰੇ ਦੇ ਲੰਗਰ ਹਾਲ 'ਚ ਜਿੰਨੇ ਪਿੰਡਾਂ 'ਚ ਹੁਣ ਮਰਗ ਦੇ ਭੋਗ ਪੈਂਦੇ, ਗੁਰਦੁਆਰੇ ਹੁੰਦਾ ਪ੍ਰੋਗਰਾਮ ਤੇ ਗੁਰਦੁਆਰੇ ਦੇ ਲੰਗਰ ਹਾਲ 'ਚ ਟੈਂਟ ਲੱਗਾ ਹੁੰਦਾ, ਵਿੱਚੇ ਜੁੱਤੀਆਂ ਲੈ ਕੇ ਕੁਰਸੀਆਂ ਬਹਿੰਦੇ ਕਿ ਨਹੀਂ ਆਪਾਂ? ਤੇ ਇੱਥੇ ਆਨੰਦ ਵਾਹਿਗੁਰੂ ਗੋਇੰਦਵਾਲ ਸਾਹਿਬ ਅਕਬਰ ਆਇਆ ਸੀ, ਹਿੰਦੁਸਤਾਨ ਦਾ ਬਾਦਸ਼ਾਹ ਸੋਨੇ ਦੀ ਕੁਰਸੀ ਤੇ ਬਹਿੰਦਾ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਪਹਿਲੇ ਪੰਗਤ ਪਾਛੇ ਜਾ ਜਾ ਕੇ ਥੱਲੇ ਬਹਿ। ਉਹ ਜਦੋਂ ਵਜ਼ੀਰ ਨੂੰ ਕਹਿੰਦਾ ਵੀ ਮੈਂ ਥੱਲੇ ਬਹੂੰਗਾ, ਕਹਿੰਦੇ ਵੀ ਇਸ ਘਰ ਦੀ ਮਰਜ਼ਾਦਾ ਵਾ, ਇਹ ਸਿਰ ਦੇ ਦਿੰਦੇ, ਮਰਜ਼ਾਦਾ ਨਹੀਂ ਤੋੜਦੇ, ਵੀ ਬਹਿਣਾ ਪੈਣਾ ਤੈਨੂੰ, ਨਹੀਂ ਤੇ ਚੱਲ ਜਾ। ਬੰਦਾ ਚੰਗਾ ਹੈ, 49 ਸਾਲ ਰਾਜ ਕੀਤਾ ਉਹਨੇ ਦਿੱਲੀ। ਆਖੋ ਸਤ। ਬਹਿ ਗਿਆ ਏਦਾਂ ਚੌਂਕੜਾ ਮਾਰ ਕੇ ਤੇ ਉਹ ਥਾਲੀ ਡੀਕੇ, ਜਿਹੜਾ ਸੋਨੇ ਦੀ ਥਾਲੀ 'ਚ ਰੋਟੀ ਖਾਂਦਾ ਹੋਵੇ ਤੇ ਉਹ ਥਾਲੀ ਡੀਕੇ ਉਹਨੂੰ ਕੇਲੇ ਦੇ ਪੱਤਰ ਦੇ ਉੱਤੇ ਕੌਲ ਚੜੀ ਪਾ ਕੇ ਚਣੇ ਤੇ ਪ੍ਰਸ਼ਾਦੇ ਸਾਦੇ ਦਿੱਤੇ, ਨਾਲੇ ਇੱਧਰ ਉੱਧਰ ਵੇਖੇ ਤੇ ਨਾਲੇ ਛਕੇ। ਜਦੋਂ ਛਕਿਆ ਪ੍ਰਸ਼ਾਦਾ।
ਹਾਂਜੀ ਜ਼ਿਕਰੀਆ, ਇਹ ਆਪਾਂ ਵੀਡੀਓ ਦੇਖ ਰਹੇ ਸੀ ਬਾਈ ਸੁਖਦੇਵ ਸਿੰਘ ਜੀ ਡੱਲਾ।
ਡੱਲਾ।
ਹਾਂਜੀ, ਡੱਲਾ ਮੇਰਾ ਖਿਆਲ ਇਹਨਾਂ ਦੇ ਪਿੰਡ ਦਾ ਨਾਮ ਹੈ। ਤੇ ਉਹ ਜਿਹੜੀਆਂ ਚੀਜ਼ਾਂ ਬਿਆਨ ਕਰ ਰਹੇ ਸੀ ਨਾ, ਉਹ ਵਾਕਈ ਕਾਬਲੇ ਗੌਰ ਤੇ ਸੋਚਣ ਦੇ ਲਾਇਕ ਨੇ।
ਰਿਐਲਿਟੀ ਵੀ ਇਸੇ ਤਰ੍ਹਾਂ।
ਰਿਐਲਿਟੀ ਵੀ ਇਸ ਤਰ੍ਹਾਂ ਹੈ, ਬਿਲਕੁਲ ਸਮਝੋ ਕਿ ਆਪਣੇ ਮਾਸ਼ਰੇ ਦੀ ਰਿਐਲਿਟੀ ਬਿਆਨ ਕਰ ਰਹੇ ਨੇ। ਇਹ ਖਾਲੀ Sikhism ਹੀ 'ਚ ਨਹੀਂ ਹੈ, ਇਹ ਹਰ ਮਜ਼ਹਬ 'ਚ ਹੀ ਹੋ ਗਿਆ ਤਕਰੀਬਨ। ਜਿਵੇਂ ਹੁਣ ਅਸੀਂ ਮੁਸਲਮਾਨ ਹਾਂ, ਸਾਡੇ ਵਾਸਤੇ ਵੀ ਹਯਾ ਓਨਾ ਹੀ ਹੈ, ਔਰਤ ਦਾ ਹਯਾ ਓਨਾ ਹੀ ਹੈ, ਔਰਤ ਦਾ ਲਿਬਾਸ ਵੀ ਉਸ ਤਰ੍ਹਾਂ ਹੈ, Sikhism 'ਚ ਵੀ ਇਸ ਤਰ੍ਹਾਂ ਹੈ।
ਸਹੀ ਗੱਲ। ਹਾਂਜੀ ਹਾਂਜੀ।
ਲੇਕਿਨ ਅਸੀਂ ਇਹ ਚੀਜ਼ ਵਾਕਈ ਹੀ ਨੋਟ ਕਰਨੇ ਹਾਂ, ਆਪਾਂ ਜਦੋਂ ਕੋਈ ਵਲੌਗ ਵੇਖੀਏ ਜਾਂ ਲੋਕਾਂ ਦੀ ਲਾਈਫ ਵੇਖੀਏ ਨਾ, ਜਿਹੜੇ ਅੱਜ ਕੱਲ੍ਹ ਸੋ ਕਾਲਡ ਮਾਡਰਨ ਬਣੇ ਹੋਏ ਲੋਕ ਨੇ, ਉਹਨਾਂ ਦੇ ਸਮਝੋ ਕਿ ਕੱਪੜੇ ਸ਼ਾਰਟ ਹੁੰਦੇ ਜਾਂਦੇ ਨੇ।
ਹੂੰ। ਹਾਂਜੀ।
ਇਹ ਬੜਾ ਵੱਡੀ ਇੱਕ ਮਤਲਬ ਕਿ ਬਾਹਰ ਜਿਹੜੇ ਲੋਕ ਚਲੇ ਗਏ ਨੇ, ਜੇ ਪੈਸਾ ਉੱਥੋਂ ਕਮਾਇਆ ਉਹਨਾਂ ਦੀ ਗੱਲ ਠੀਕ ਹੈ, ਲੇਕਿਨ ਕਮ ਸੇ ਕਮ ਉਹਨਾਂ ਦਾ ਕਲਚਰ ਤੇ ਨਾ ਲਿਆਓ। ਹਾਂ, ਕਲਚਰ ਹਮੇਸ਼ਾ ਆਪਣਾ।
ਕਲਚਰ, ਉਹ ਕਲਚਰ ਵੀ ਨਾਲ ਲੈ।
ਤੁਸੀਂ ਇਹ ਦੇਖੋਗੇ ਜ਼ਿਕਰੀਆ, ਇੱਕ ਚੀਜ਼ ਨੋਟ ਕੀਤੀ ਕਦੀ ਕਿ ਬਾਹਰ ਦੇ ਮੁਲਕਾਂ ਦੇ ਵਿੱਚ ਜਿਹੜੇ ਸਾਡੇ ਸਿੱਖ ਲੋਕ ਨੇ, ਉਹ ਜਿਹੜੇ ਪੱਗ ਬੰਨ੍ਹਦੇ ਨੇ ਤੇ ਕੁਰਤਾ ਪਜਾਮਾ ਪਾਉਂਦੇ ਨੇ, ਦੂਰੋਂ ਲੋਕ ਵੇਖਦੇ ਉਹਨਾਂ ਨੂੰ, ਹੈਂ, ਪਤਾ ਲੱਗਦਾ ਆਪਣਾ ਕਲਚਰ ਦੁਨੀਆ 'ਚ ਲੈ ਕੇ ਗਏ।
ਹਾਂਜੀ। ਹਾਂ, ਬਿਲਕੁਲ ਬਿਲਕੁਲ। ਹੂੰ।
ਜੇ ਕੁਛ ਲੋਕ ਆਪਣਾ ਕਲਚਰ ਦੁਨੀਆ 'ਚ ਲੈ ਕੇ ਗਏ ਨਾ, ਸਿੱਖ ਲੋਕ ਜਾਂ ਪੰਜਾਬੀ ਲੋਕ, ਤੇ ਬੜੇ ਲੋਕ ਸਾਡੇ ਜਿਹੜੇ ਨੇ ਉਹਨਾਂ ਦਾ ਕਲਚਰ ਖਿੱਚ ਕੇ ਇੱਥੇ ਉਸ ਤੋਂ ਵੱਧ ਲੈ ਆਏ ਗਏ, ਉਹ ਇੱਥੇ ਤਬਾਹੀ ਮਚਾ ਦਿੱਤੀ ਫੜ ਕੇ।
ਇਹ ਉਹ ਲੈ ਲੈ ਆਏ ਨੇ, ਲੈ ਆਏ ਨੇ, ਜਿਹਨੂੰ ਕਹਿੰਦੇ ਨੇ ਮਾਡਰਨਿਜ਼ਮ।
ਹਾਂ, ਮਾਡਰਨਿਜ਼ਮ ਕਹਿ ਲਓ ਜਾਂ ਜਿਹੜਾ ਕੋਈ ਅੱਜ ਕੱਲ੍ਹ ਦਾ ਜਦੀਦ ਕਹਿ ਲਓ।
ਹਾਂ।
ਦੂਸਰਾ, ਜਿਸ ਤਰ੍ਹਾਂ ਉਹਨਾਂ ਨੇ ਬਾਬਾ ਜੀ ਦੀ ਗੱਲ ਸੁਣਾਈ ਕਿ ਵਾਲਦੈਨ ਦਾ ਜਿਹੜਾ ਸੰਭਾਲਣਾ ਹਰ ਬੰਦੇ ਦੇ ਫਰਜ਼ ਹੈ, ਉਹ ਇਹ ਮਜ਼ਹਬ ਤੋਂ ਹਟ ਕੇ ਚੀਜ਼ ਹੈ।
ਇਹ ਸਹੀ ਗੱਲ ਹੈ। ਇਹ ਮਜ਼ਹਬ ਤੁਹਾਨੂੰ ਵੈਸੇ ਵੀ ਅਗਰ ਦੁਨੀਆਦਾਰੀ ਦੇ ਹਿਸਾਬ ਨਾਲ ਵੀ ਦੇਖੋ ਤੇ ਉਹਨਾਂ ਨੇ ਛੋਟੇ ਹੁੰਦਿਆਂ ਤੁਹਾਨੂੰ ਪਾਲਿਆ, ਤੇ ਮੁਸਲਮਾਨਾਂ ਨੂੰ ਤੇ ਦੁਆ ਵੀ ਸਿਖਾਈ ਗਈ ਹੈ ਨਾ ਕਿ ਹਾਂਜੀ।
ਮਜ਼ਹਬ ਤੇ ਇਸ ਚੀਜ਼ ਤੇ ਸਖਤੀ ਕਰਦਾ। ਹਾਂਜੀ, ਤੇ ਹਾਂਜੀ, ਕਦੀ ਇਹ ਸੋਚਿਆ ਤੁਸੀਂ ਕਿ ਵੀ ਜਦੋਂ ਇਨਸਾਨ ਪੈਦਾ ਹੁੰਦਾ, ਜ਼ਾਹਰੀ ਗੱਲ ਹੈ ਹਰ ਬੰਦਾ ਬੱਚਿਆਂ ਵਾਲਾ, ਸਾਰੀ ਦੁਨੀਆ ਬੱਚੇ ਲੋਕਾਂ ਨੂੰ ਪਤਾ, ਬੱਚੇ ਦੇਖਦੇ ਵੀ ਹੈ ਕਿ ਜਦੋਂ ਬੱਚਾ ਇੱਕ ਦਿਨ ਦਾ ਜਾਂ 2 ਦਿਨ ਦਾ ਹੁੰਦਾ, ਉਹਦੀ ਕੀ ਹਾਲਤ ਹੁੰਦੀ ਹੈ,
ਹਾਂ, ਇੰਨਾ ਕਮਜ਼ੋਰ ਹੁੰਦਾ ਕਿ ਆਪ ਚੱਲ ਵੀ ਨਹੀਂ ਸਕਦਾ, ਕੁਛ ਮੰਗ ਵੀ ਨਹੀਂ ਸਕਦਾ।
ਮਤਲਬ ਕਿ ਉਹ ਕੁਛ ਮੰਗ ਨਹੀਂ ਸਕਦਾ, ਸਾਈਡ ਨਹੀਂ ਬਦਲ ਸਕਦਾ, ਅਗਰ ਉਹਨੂੰ ਤਕਲੀਫ ਹੋ ਗਈ ਤਾਂ ਉਹਨੂੰ ਉਹ ਵੀ ਨਹੀਂ ਪਤਾ ਲੱਗਦਾ।
ਹਾਂ,
ਤੇ ਉਹ ਉਸ ਟਾਈਮ ਉਹ ਤੁਹਾਡੇ ਵਾਲਦੈਨ ਨੇ ਤੁਹਾਨੂੰ ਸੰਭਾਲਿਆ ਸੀ, ਹੈਂ।
ਸਹੀ ਗੱਲ,
ਤੇ ਬੰਦਾ ਇੱਕ ਸਾਲ ਤੀਕਰ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਉਹਨੂੰ ਕਿਸੇ ਸ਼ੈ ਦੀ, ਇੱਕ ਸਾਲ ਤੋਂ ਬਾਅਦ ਸਿਰਫ ਤਕਲੀਫ ਜਾਂ ਦੁੱਖ ਜਾਂ ਤੁਰਨ ਫਿਰਨ ਜੋਗਾ ਮਾੜਾ ਮੋਟਾ ਹੁੰਦਾ। ਲੇਕਿਨ ਤੁਸੀਂ ਇਹ ਸੋਚੋ ਕਿ ਜਿਹੜੇ ਤੁਹਾਡੇ ਵਾਲਦੈਨ ਨੇ, ਮਾਂ ਪਿਓ ਨੇ, ਉਹਨਾਂ ਨੇ ਉਸ ਦੌਰ ਦੇ ਵਿੱਚ ਪੰਜ ਪੰਜ ਬੱਚਿਆਂ ਨੂੰ ਜਾਂ ਚਾਰ ਚਾਰ ਬੱਚਿਆਂ ਨੂੰ ਸੰਭਾਲਿਆ, ਉਹਨਾਂ ਨੂੰ ਜਵਾਨ ਕੀਤਾ, ਲੇਕਿਨ ਉਹੀ ਚਾਰ ਚਾਰ ਪੰਜ ਪੰਜ ਬੱਚੇ ਰਲ ਕੇ ਮਾਂ ਪਿਓ ਦੀ ਖਿਦਮਤ ਨਹੀਂ ਕਰ ਸਕਦੇ ਜਾਂ ਆਪਣੇ ਮਾਂ ਪਿਓ ਨੂੰ ਸੰਭਾਲ।
ਸਹੀ ਗੱਲ। ਹੂੰ। ਲੇਕਿਨ ਪੰਜਾਬ ਦੇ ਵਿੱਚ ਇਹ ਬੜੀ ਅੱਛੀ ਚੀਜ਼ ਹੈ, ਇੱਥੇ ਫਿਰ ਵੀ ਬੜੀ ਇੱਜ਼ਤ ਕੀਤੀ ਜਾਂਦੀ ਹੈ, ਬੜਾ ਖਿਆਲ ਕੀਤਾ ਜਾਂਦਾ।
ਹੂੰ। ਹਾਂਜੀ,
ਦੂਸਰੇ ਮੁਲਕਾਂ 'ਚ ਤੇ ਵੈਸੇ ਓਲਡ,
ਓਲਡ ਏਜ ਹੋਮਸ ਬਣ ਗਏ ਨੇ ਜਾਂ ਉਹ ਛੱਡ ਆਉਂਦੇ ਨੇ, ਤੇ ਇੱਥੇ ਤੇ ਖਤਮ ਹੋ ਗਿਆ।
ਹਾਂ, ਉੱਥੇ ਛੱਡ ਆਉਂਦੇ ਨੇ।
ਇੱਥੇ ਸਾਡੇ ਤੇ ਇਸ ਚੀਜ਼ ਨੂੰ ਬੜਾ ਮਯੂਬ ਸਮਝਿਆ ਜਾਂਦਾ।
ਹੂੰ।
ਭਾਵੇਂ ਲੱਖ ਅਗਰ ਆਪਣੇ ਮਾਂ ਪਿਓ ਨਾਲ ਲੋਕ ਨਾ ਅੱਛਾ ਸਲੂਕ ਕਰਨ, ਲੇਕਿਨ ਓਲਡ ਹੋਮ ਵਾਲਾ ਜਿਹੜਾ ਨਾ ਇਹ ਕਨਸੈਪਟ ਨਹੀਂ ਮੰਨਦੇ, ਨਾ ਛੱਡਦੇ।
ਸਹੀ ਗੱਲ।
ਜ਼ਕਰੀਆ, ਇੱਥੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਨਾ ਪਿੱਛੇ ਜਿਹੇ ਇੱਕ ਜਗ੍ਹਾ ਦੇਖਣ ਗਿਆ ਸੀ ਆਪਣੇ ਚਿਸ਼ਤੀਆਂ ਵੀ, ਤੇ ਉੱਥੇ ਵੀ ਇੱਕ ਉਹ ਜਗ੍ਹਾ ਸੀ ਤੇ ਉਹ ਜਗ੍ਹਾ ਬੰਦਾ ਕਹਿੰਦਾ ਜੀ ਇੱਥੇ ਨਾ ਓਲਡ ਏਜ ਹੋਮ ਬਣਨਾ।
ਓਏ, ਇੰਨੇ ਛੋਟੇ ਸ਼ਹਿਰ 'ਚ?
ਹਾਂ, ਇੰਨੇ ਛੋਟੇ ਸ਼ਹਿਰ 'ਚ। ਤੇ ਮੈਨੂੰ ਬੜੀ ਹੈਰਾਨਗੀ ਹੋਈ ਸੀ ਕਿ ਯਾਰ ਇੱਥੇ ਵੀ ਇਹ ਸਿਸਟਮ ਆ ਰਿਹਾ ਹੈ, ਤੇ ਇਹਦਾ ਮਤਲਬ ਕਿ ਵੀ ਹੁਣ
ਤੇ ਯਾਰ, ਉਹਦੇ 'ਚ ਕੀ ਹੈ? ਉਹ ਤਾਂ ਕੋਈ ਪੈਸੇ ਪੂਸੇ ਦਿੰਦੇ ਉਹਨਾਂ ਨੂੰ?
ਨਹੀਂ, ਪੈਸੇ ਕੋਈ ਚੀਜ਼ ਨਹੀਂ ਦਿੰਦੇ। ਉਹ ਜਿਸ ਤਰ੍ਹਾਂ ਲੋਕੀ ਹੈਲਪ ਨਹੀਂ ਕਰਦੇ, ਜਿਵੇਂ ਤੂੰ ਅਗਰ ਜਾਂ ਮੈਂ ਵਾਂ ਜਾਂ ਕੋਈ ਵੀ ਬੰਦਾ ਹੈ ਜਿਹਨੂੰ ਕੋਈ ਰੱਬ ਦਿੰਦਾ, ਤੇ ਉਹ ਅੱਗੇ ਉੱਥੇ ਪੈਸੇ ਜਮ੍ਹਾਂ,
ਹਾਂ, ਚਾਰ ਆਨੇ ਕੋਈ। ਤੇ ਜਿਹੜੇ ਆਪਣੇ ਮਾਂ ਪਿਓ ਨੂੰ ਛੱਡ ਆਉਂਦੇ ਨੇ, ਉਹ ਕਦੀ ਜਾਂਦੇ ਨਹੀਂ ਉਹ?
ਉਹ ਜਾਂਦੇ ਨਹੀਂ ਗੇ, ਫੋਨ ਨਹੀਂ ਕਰਦੇ। ਜਿਹੜੇ ਜਾਂਦੇ ਨੇ ਨਾ, ਜਿਹੜੇ ਕੋਈ ਬਹੁਤ ਚੰਗੇ ਬਣ ਜਾਂਦੇ ਨੇ ਆਪਣੀ ਔਲਾਦ, ਆਪਣੇ ਮਾਂ ਪਿਓ ਵਾਸਤੇ, ਉਹ ਵੀ ਇਸ ਤਰ੍ਹਾਂ ਕਰਦੇ ਨੇ ਕਿ ਹਫ਼ਤੇ ਬਾਅਦ ਮਿਲ ਆਉਂਦੇ ਨੇ।
ਓਏ ਹੋਏ, ਤੇ ਮਰ ਤੇ ਨਹੀਂ ਗਏ, ਵੇਖ ਆਈਏ।
ਇਹ ਬਹੁਤ ਜ਼ਿਆਦਾ ਨਿਜ਼ਾਮ ਹੈ। ਬਾਕੀ ਹਾਂਜੀ, ਬਾਕੀ ਇਹ ਬਾਈ ਇਹ ਚੀਜ਼ਾਂ ਨੂੰ ਗੌਰ ਕਰਨਾ ਚਾਹੀਦਾ। ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ ਤੇ ਕਾਫੀ ਕੁਝ ਸਿੱਖਣ ਨੂੰ ਨਵਾਂ ਮਿਲਿਆ ਹੋਏਗਾ, ਸਮਝਣ ਨੂੰ।
ਹਾਂ,
ਤੇ ਅਗਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਚੈਨਲ ਨੂੰ Subscribe ਕਰਿਆ ਜੇ।
ਮਿਲਦੇ ਆ ਨਵੀਂ ਵੀਡੀਓ।
ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਅੱਲਾ।
ਅੱਲਾਹ।